ਜੌੜੇ ਮਾਜਰਾ ਸਾਹਿਬ ਵੀ ਕਈ ਵਾਰੀ ਗੱਲ ਕਹਿ ਦਿੰਦੇ ਆ, ਫਿਰ ਉਹ ਵਿੱਚੋਂ ਮਾਫੀ ਜੀ ਮੰਗ ਜਾਂਦੇ ਆ, ਮਾਫੀ ਵੀ ਬੜੇ ਸਟਾਈਲ ਨਾਲ ਮੰਗਦੇ ਵੀ ਗੱਲ ਉਹਦੇ 'ਚ ਵੀ ਝੋਲ ਰੱਖ ਜਾਂਦੇ, ਮੰਗ ਵੀ ਲਈ ਤੇ ਛੱਡ ਵੀ ਦਿੱਤੀ। ਹੁਣ ਕੀ ਕਹਿੰਦੇ ਨੇ ਉਹ, ਕਿੱਥੇ ਟਰਨ ਮਾਰ ਗਏ ਨੇ?
ਦੇਖੋ, ਉੱਥੇ ਇੱਕ ਬਹੁਤ ਟ੍ਰੈਜਡੀ ਵਾਪਰੀ ਸੀਗੀ।
ਹੂੰ
ਸਮਾਣਾ ਪਟਿਆਲਾ ਰੋਡ ਬੜਾ ਬਿਜ਼ੀ ਰੋਡ ਹੈ।
ਜੀ।
ਤੇ ਜਦੋਂ ਆਪਾਂ ਜਾਂਦੇ ਹਾਂ ਨਾ ਪਟਿਆਲੇ ਤੋਂ ਸਮਾਣਾ, ਤੇ ਜ਼ਿਆਦਾ ਸਫ਼ਰ ਉਹ ਭਾਖੜਾ ਨਹਿਰ ਦੇ ਨਾਲ ਨਾਲ ਹੀ ਤੈਅ ਕਰਨਾ ਪੈਂਦਾ।
ਹੂੰ
ਬੱਚੇ ਮਰ ਗਏ,
ਜੀ।
ਇਨੋਵਾ ਗੱਡੀ 'ਚ ਟਿੱਪਰ ਵੱਜਿਆ।
ਬਿਲਕੁਲ।
ਉਸ ਤੋਂ ਬਾਅਦ ਤੁਸੀਂ ਇਹ ਵੇਖੋ ਕਿ ਜਿਹੜਾ ਉਹ ਟਿੱਪਰ ਨੂੰ ਚਲਾਉਣ ਵਾਲਾ ਮਾਲਕ ਕਹਿ ਲਓ ਕਿ ਸ਼ਾਇਦ ਅੱਜ ਤੱਕ ਉਹ ਹਿਰਾਸਤ 'ਚ ਨਹੀਂ ਆਇਆ।
ਹੂੰ
ਪ੍ਰਸ਼ਾਸਨ ਨੇ ਵੀ ਜਦੋਂ ਛੁੱਟੀਆਂ ਹੋਣ ਵਾਲੀਆਂ ਸੀਗੀਆਂ ਤੇ ਅੱਕ ਕੇ ਇਹ ਆਖਿਆ ਕਿ ਭਾਈ ਛੁੱਟੀ ਦੇ ਟਾਈਮ ਟਿੱਪਰ ਉੱਦਾਂ ਤੇ ਪੱਕੇ ਤੇ ਬੰਦ ਹੋਣੇ ਨਹੀਂ, ਉਹ ਤੇ ਆਪਾਂ ਨੂੰ ਵੀ ਪਤਾ ਕਿ ਕਿਉਂ ਨਹੀਂ ਹੋਣੇ, ਵੀ ਘੱਟੋ ਘੱਟ ਜਵਾਕ ਬਚਾ ਲਈਏ, ਛੁੱਟੀ ਦੇ ਟਾਈਮ ਟਿੱਪਰਾਂ ਦੀ ਐਂਟਰੀ ਬੈਨ ਕਰੋ।
ਹੂੰ ਬਿਲਕੁਲ ਬਿਲਕੁਲ। ਹੂੰ
ਹੁਣ ਉੱਥੇ ਇੱਕ ਦੋਸ਼ ਲੱਗਦੇ ਸੀਗੇ ਜੌੜਾਮਾਜਰਾ ਹੋਰਾਂ ਤੇ ਕਿ ਟਿੱਪਰ ਇਹਨਾਂ ਦੇ ਆ।
ਹੂੰ
ਇਹਨਾਂ ਨੇ ਕੱਲ ਸਫਾਈ ਦਿੱਤੀ ਆ ਕਿ ਟਿੱਪਰ ਮੇਰੇ ਨਹੀਂ, ਬਲਕਿ ਨਾਮ ਲਿਆ ਕਿ ਉਹਦੇ ਆ, ਮੈਂ ਨਾਂ ਤੇ ਭੁੱਲ ਗਿਆ, ਤੇ ਕਿਸੇ ਹੋਰ ਪਾਰਟੀ ਦਾ ਵੀ ਜ਼ਿਕਰ ਕੀਤਾ ਕਿ ਤੇ ਉਹਦੇ ਆ।
ਹੂੰ ਜੀ।
ਪਰ ਚਲੋ ਠੀਕ ਆ, ਜੌੜੇ ਮਾਜਰਾ ਸਾਹਿਬ ਨੂੰ ਹੱਕ ਆ ਬਈ ਆਪਣੀ ਗੱਲ ਜਿਹੜੀ ਆ ਕੋਈ ਵੀ ਬੰਦਾ ਰੱਖ ਸਕਦਾ, ਆਪਣਾ ਪੱਖ ਤੇ ਰੱਖਣਾ ਹੀ ਆ ਹਰੇਕ ਬੰਦੇ ਨੇ।
ਹੂੰ
ਹੁਣ ਗੱਲ ਸਹਿ ਦੀ ਨਹੀਂ, ਗੱਲ ਪੈ ਦੀ ਆ ਕਿ ਜਿਹੜਾ ਉਹ ਟਿੱਪਰ ਵੱਜਿਆ ਸੀ ਵਿੱਚ ਸਰ, ਉਹ ਉਹਦਾ ਤੇ ਨਾ ਤੇ ਇੰਸ਼ੋਰੈਂਸ ਸੀਗਾ,
ਜੀ। ਹੂੰ
ਨਾ ਹੀ ਮੇਰੇ ਖਿਆਲ ਦੇ ਨਾਲ ਉਹਦਾ ਜਿਹੜਾ ਸੀਗਾ ਕੋਈ ਕਾਗਜ਼ ਪੱਤਰ ਜਿਹੜਾ ਹੋਰ ਪੂਰਾ ਸੀਗਾ, ਦੋ ਤਿੰਨ ਖਾਮੀਆਂ ਸੀਗੀਆਂ ਉਹਦੀਆਂ। ਹੁਣ ਚਲੋ ਉਸ ਗੱਲੋਂ ਆਪਾਂ ਛੱਡ ਦਈਏ ਤਕਨੀਕੀ ਤੌਰ ਤੇ ਵੀ ਉਹਦੇ ਕਾਗਜ਼ ਹੀ ਪੂਰੇ ਨਹੀਂ ਸੀਗੇ।
ਜੀ। ਹੂੰ ਹੂੰ
ਸਰ ਇਹ ਜੌੜੇ ਮਾਜਰਾ ਹੋਰਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਜਿਹੜੇ ਟਿੱਪਰ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਆ ਅੰਜਾਮ ਦੇ ਚੁੱਕੇ ਆ, ਕਿ ਬਈ ਇਹ ਬਿਨਾਂ ਕਾਗਜ਼ਾਂ ਤੋਂ, ਸਾਡਾ ਕੋਈ ਮੰਨ ਲਓ ਕਾਗਜ਼ ਅਧੂਰਾ ਹੋਵੇ ਤੇ ਘੇਰ ਕੇ ਉਸੇ ਵੇਲੇ ਖਲੋ ਜਾਂਦੇ ਆ।
ਜੀ, ਬਿਲਕੁਲ।
ਤੁਹਾਡੀ ਮਾੜੀ ਮੋਟੀ ਫਿਲਮ ਵੀ ਸ਼ੀਸ਼ੇ ਤੇ ਚੜ੍ਹੀ ਹੋਵੇ ਤੇ ਉਦੋਂ ਤੁਹਾਨੂੰ ਘੇਰ ਲਿਆ ਜਾਂਦਾ ਹੈ।
ਹੂੰ
ਇਹਨਾਂ ਟਿੱਪਰਾਂ ਦੇ ਕਾਗਜ਼ਾਤ ਅਧੂਰੇ ਸੀਗੇ, ਖਾਸ ਤੌਰ ਤੇ ਜਿਸ ਨੇ ਬੱਚਿਆਂ ਦੀ ਬਲੀ ਲਈ, ਇਹਨਾਂ ਨੂੰ ਚੈੱਕ ਕਰਨ ਦੀ ਜ਼ਿੰਮੇਵਾਰੀ ਕਿਹਦੀ ਸੀ?
ਜੀ। ਹੂੰ
ਸਵਾਲ ਤੇ ਵੱਡਾ ਇਹ ਆ। ਸਵਾਲ ਵੱਡਾ ਇਹ ਵੀ ਆ ਕਿ ਅੱਜ ਤੁਸੀਂ ਆਪਣਾ ਤੇ ਸਪਸ਼ਟੀਕਰਨ ਦੇ ਰਹੇ ਹੋ ਕਿ ਮੇਰੇ ਟਿੱਪਰ ਨਹੀਂ ਹੈ, ਚਲੋ ਮੰਨ ਲਿਆ ਸਾਹਿਬ, ਪਰੰਤੂ ਇਹ ਤੇ ਤੁਹਾਨੂੰ ਕਿਤੇ ਨਾ ਕਿਤੇ ਗੱਲ ਮੰਨਣੀ ਪਊਗੀ ਕਿ ਭਾਈ ਜੇ ਉਹ ਬੰਦਾ ਅੱਜ ਇੰਨੇ ਦਿਨਾਂ ਬਾਅਦ ਵੀ ਲੋੜੀਂਦਾ ਬੰਦਾ ਗ੍ਰਿਫਤਾਰ ਨਹੀਂ ਹੋਇਆ, ਲੋਕ ਧਰਨੇ ਪ੍ਰਦਰਸ਼ਨ ਤੱਕ ਕਰ ਰਹੇ ਨੇ, ਰੋਸ ਜ਼ਾਹਰ ਕਰ ਰਹੇ ਨੇ, ਤਾਂ ਤੁਹਾਡੀ ਸਰਕਾਰ ਦੀ ਫੇਲੀਅਰ ਹੈ।
ਹੂੰ ਹੂੰ। ਜੀ। ਹੂੰ। ਜੀ। ਬਿਲਕੁਲ ਬਿਲਕੁਲ, ਭਾਵੇਂ ਉੱਧਰ ਟਿੱਪਰ ਤੁਹਾਡੇ ਨਹੀਂ, ਪਰ ਇਹ ਤੇ ਹੈ।
ਉਹ ਤੇ ਤੁਹਾਨੂੰ ਮੰਨਣਾ ਪਏਗਾ ਨਾ। ਬਿਲਕੁਲ ਤੁਸੀਂ ਇਹ ਨਾ ਮੰਨੋ ਕਿ ਉਹ ਭਾਈ ਟਿੱਪਰ ਸਾਡੇ ਨਹੀਂ ਹੈ, ਉਹ ਠੀਕ ਹੈ ਤੁਹਾਡੀ ਗੱਲ, ਤੁਸੀਂ ਉਸ ਚੀਜ਼ ਨੂੰ ਨਕਾਰਨ ਜਾਂ ਸਵੀਕਾਰਨ ਵਾਸਤੇ ਬਈ ਆਜ਼ਾਦ ਹੋ।
ਹੂੰ। ਜੀ।
ਪਰ ਜੇ ਮੰਨ ਲਓ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਉਹ ਬੰਦਾ ਜੀ ਫੜਿਆ ਨਹੀਂ ਗਿਆ ਫਲਾਂ ਫਲਾਂ ਫਲਾਂ, ਤਾਂ ਸਰ ਉੱਥੇ ਤੇ ਸਵਾਲ ਤੁਹਾਡੇ ਤੇ ਹੋਏਗਾ ਕਿ ਉਹ ਜ਼ਿੰਮੇਵਾਰੀ ਤਾਂ ਤੁਹਾਨੂੰ ਉੱਠਣੀ ਚਾਹੀਦੀ ਹੈ।
ਹੂੰ। ਹੂੰ।
ਤੇ ਦੂਜੀ ਗੱਲ ਇਹ ਹੈ ਕਿ ਬਈ ਇਹ ਟਿੱਪਰ ਕਿਸੇ ਇੱਕ ਥਾਂ ਦਾ ਤਾਂ ਮਸਲਾ ਹੈ ਨਹੀਂਗਾ।
ਜੀ।
ਆ ਤੁਹਾਡੇ ਸ਼ਹਿਰ 'ਚ ਇੱਥੇ ਆ ਕੀ ਹੁੰਦਾ, ਕੀ ਹੁੰਦਾ ਜੀ ਇੱਥੇ?
ਬਿਲਕੁਲ, ਹਰ ਜਗ੍ਹਾ ਦਾ ਮਸਲਾ ਹੈ। ਹੂੰ।
ਇਸ ਕਰਕੇ ਮੇਰੇ ਖਿਆਲ ਦੇ ਨਾਲ ਸਾਨੂੰ ਕੁਝ ਥਾਵਾਂ ਤੇ ਐਕਸ਼ਨ ਦੀ ਜ਼ਰੂਰਤ ਆ, ਐਕਸ਼ਨ ਕਰਨਾ ਚਾਹੀਦਾ।
ਹੂੰ।
ਸਾਡੀ ਹਾਲਤ ਸਰਕਾਰ ਦੀ ਇਸ ਤਰ੍ਹਾਂ ਦੀ ਆ ਕਿ ਇੱਧਰੋਂ ਪਠਾਨਕੋਟ ਵਾਲੀ ਸਾਈਡ ਤੋਂ ਤੁਹਾਨੂੰ ਪਤਾ ਹੀ ਹੈ, ਮੈਂ ਅੱਗੇ ਅੰਕੜੇ ਵੀ ਦੱਸੇ ਸੀਗੇ ਤੁਹਾਨੂੰ ਕਿ ਕਿਸ ਤਰ੍ਹਾਂ ਅਦਰ ਸਟੇਟਾਂ ਤੋਂ ਇਸ ਤਰ੍ਹਾਂ ਦਾ ਮਟੀਰੀਅਲ ਭਰ ਕੇ ਆਉਂਦਾ ਹੈ ਸੁਖਮ ਸਾਹਿਬ, ਤੇ ਕਿਸ ਤਰ੍ਹਾਂ ਖਜ਼ਾਨੇ ਨੂੰ ਹੁਣ ਤੱਕ ਹਜ਼ਾਰ ਬਾਰਾਂ ਸੌ ਕਰੋੜ ਦੀ ਕਿ ਤੇਰਾਂ ਸੌ ਕਰੋੜ ਦੀ ਚੱਪਤ ਲੱਗ ਚੁੱਕੀ ਆ।
ਹੂੰ। ਜੀ। ਹੂੰ ਹੂੰ।
ਸਾਡੀ ਹਾਲਤ ਇਹੋ ਜਿਹੀ ਹੋਈ ਪਈ ਆ ਕਿ ਇਹਨਾਂ ਨੇ ਬੀਤੇ ਦਿਨੀ ਸੁਖਮ ਸਾਹਿਬ ਕੁਛ ਟਿੱਪਰ ਘੇਰ ਲਏ,
ਜੀ।
ਦਰਜਨ ਦੇ ਆਸ-ਪਾਸ ਹੋਏ ਕਿ ਇੱਧਰ ਤਾਰਾਗੜ੍ਹ ਵਾਲੀ ਸਾਈਡ।
ਹੂੰ।
ਸਰ ਉਹ ਮਤਲਬ ਕਿ ਅਧਿਕਾਰੀਆਂ ਨੂੰ ਗਾਲਾਂ ਕੱਢ ਕੇ ਚਪੇੜਾਂ ਮਾਰ ਕੇ ਚਲੇ ਗਏ ਜੀ। ਤਾਂ ਕਰ ਲਓ ਗੱਲ ਸਰ।
ਇਹ ਤੇ ਹਾਲ ਹੈ, ਇਹ ਤੇ ਹਾਲ ਹੈ, ਇਹਨਾਂ ਦੇ ਜ਼ੋਰ ਚੱਲੀ ਹੈ। ਹੂੰ।
ਹਾਂਜੀ, ਔਨ ਰਿਕਾਰਡ ਹੈ ਚੀਜ਼ ਕਿ ਅਧਿਕਾਰੀਆਂ ਨੂੰ ਗੰਦ ਬਕਿਆ, ਨਾਲੇ ਦੋ ਦੋ ਖੁੱਤੀ ਚ ਦਿੱਤੀਆਂ, ਟਿੱਪਰ ਹੀ ਲੱਗ ਅੱਜ ਤੱਕ ਲੱਭੇ ਨਹੀਂ।
ਜੀ ਜੀ। ਆਹੋ। ਹੂੰ।
ਉਹ ਕਿਹਦੇ ਟਿੱਪਰ ਹੈ ਜੀ?
ਆਹੋ, ਤੇ ਫਿਰ ਤੁਸੀਂ ਲੱਭਦੇ ਵੀ ਨਹੀਂ, ਇਹ ਵੀ ਨਹੀਂ ਸਮਝ ਆਉਂਦੀ।
ਉਹ ਕਿਹਦੇ ਆ?
ਹੂੰ।
ਮਤਲਬ ਕਿ ਜਿਹੜੇ ਸਾਡੇ ਡਿਊਟੀ ਦੇਣ ਵਾਲੇ ਜਿਹੜੇ ਸਾਡੇ ਕਹਿ ਲਓ ਇਹ ਵੀ ਬਹਾਦਰ ਹੁੰਦੇ ਨੇ ਲੋਕ, ਜਿਨ੍ਹਾਂ ਨੇ ਜਾ ਕੇ ਬਈ ਰੋਕਣਾ ਕਰਨਾ ਹੈ, ਠੀਕ ਹੈ, ਮਾਫੀਆ ਦੇ ਨਾਲ ਲੜਨਾ ਅੜਨਾ ਆ, ਤਾਂ ਉਹਨਾਂ ਕੋਲ ਪ੍ਰਾਪਤ ਲੋੜੀਂਦੀ ਗਿਣਤੀ ਦੀ ਨਫਰੀ ਨਹੀਂ ਹੁੰਦੀ ਕਈ ਵਾਰ।
ਹੂੰ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਹੂੰ।
ਫਿਰ ਉਹ ਟਿੱਪਰ ਹੈ ਨਹੀਂ ਕਿਤੇ, ਜਿਨ੍ਹਾਂ ਦਾ ਇੰਨਾ ਜ਼ਿਆਦਾ ਕਹਿ ਲਓ ਕਿ ਦਾਬਾ ਹੈ ਕਿ ਉਹ ਅਧਿਕਾਰੀਆਂ ਨੂੰ ਵੀ ਗਾਲਾਂ ਕੱਢ ਕੇ ਚਲੇ ਜਾਂਦੇ ਆ ਤੇ ਉਹਨਾਂ ਦੀ ਤਾਦਾਦ ਵੀ ਹੁੰਦੀ।
ਦੱਬ ਹੈ। ਹੂੰ। ਉਹ ਪਿੱਛੇ ਕੋਈ ਨਾ ਕੋਈ ਤੇ ਖੜਾ ਹੀ ਹੁੰਦਾ ਹਰੇਕ ਬੰਦਾ, ਤੇ ਇੰਨੀ ਹਿੰਮਤ ਹੀ ਨਹੀਂ ਕਰਦਾ, ਜ਼ਰੂਰਤ ਹੀ ਨਹੀਂ ਕਰਦੇ।
ਬਿਲਕੁਲ ਜੀ, ਇਹ ਤੇ
ਜੀ ਜੀ। ਆ ਬਿਲਕੁਲ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੂਰੇ ਪੰਜਾਬ ਦੇ ਵਿੱਚ ਬੰਬ ਬਣ ਕੇ ਸੜਕਾਂ 'ਤੇ ਤੁਰੇ ਫਿਰਦੇ ਆ ਟਿੱਪਰ ਕਹਿੰਦੇ। ਔਰ ਮਨਦੀਪ ਸਿੰਘ ਦੀਪ ਜੀ ਕਹਿ ਰਹੇ ਨੇ ਕਿ ਬਾਈ ਜੀ ਮੇਰੇ ਕੋਲੇ ਕਹਿੰਦੇ ਮੇਰੇ ਕੋਲ ਵੀ ਟਿੱਪਰ ਹੈ ਅਤੇ ਦਸਤਾਵੇਜ਼ ਵੀ ਪੂਰੇ ਨੇ, ਕਹਿੰਦੇ ਫਿਰ ਵੀ ਟੈਕਸ ਦੇਣਾ ਪੈਂਦਾ। ਇਹ ਵੀ ਸਾਡੇ ਇਹ ਵੀ ਕਹਿ ਲਓ ਕਿ ਦਬੰਧ ਹੀ ਹੈ ਸਾਡੇ ਸਮਾਜ ਦਾ।
ਨਹੀਂ ਨਹੀਂ ਟਿੱਪਰ ਆਪਾਂ ਇਹ ਨਹੀਂ ਕਹਿੰਦੇ ਕਿ ਟਿੱਪਰ ਬਈ ਬੰਦ ਕਰ ਦਿਓ, ਰੁਜ਼ਗਾਰ ਹੈ, ਠੀਕ ਹੈ ਨਾ ਜੀ।
ਸਾਰੇ, ਹਾਂਜੀ ਜੀ। ਹੂੰ ਹੂੰ। ਜਾਂ ਸਾਰੇ ਦਸਤਾਵੇਜ਼ਾਂ ਤੋਂ ਬਿਨਾਂ ਇਹ ਵੀ ਨਹੀਂ ਆਪਾਂ ਕਹਿ ਸਕਦੇ, ਹੈ ਨਾ।
ਪਰ ਇਹ ਹੈ ਕਿ ਇੱਕ ਤੇ ਓਵਰਲੋਡ, ਓਵਰ ਸਪੀਡ, ਠੀਕ ਹੈ ਜੀ, ਤੇ ਫਿਰ ਗਲਤ ਧੰਦਾ, ਤੇ ਉੱਤੋਂ ਜੇ ਤੁਸੀਂ ਕੋਈ ਗੱਲ ਕੀਤੀ ਕਰਾਈ ਤਾਂ ਕੋਈ ਗੱਲ ਨੂੰ ਆਉਂਦੇ।
ਹੂੰ। ਜੀ। ਹੂੰ ਹੂੰ ਬਿਲਕੁਲ।
ਠੀਕ ਹੈ ਨਾ ਜੀ? ਰੋਡ ਕਾਇਦਾ ਜਿਹੜਾ ਹੈ ਨਾ, ਉਹ ਨਾਲ ਨਾਲ ਚੱਲਦੇ ਆ, ਰੋਡ ਵੀ ਚੱਲਦੀ ਹੈ ਤੇ ਨਾਲ ਕਾਇਦਾ ਵੀ ਚੱਲਦਾ ਹੈ।
ਹੂੰ
ਸੋ ਇਸ ਕਰਕੇ ਅਸੀਂ ਜੇ ਮੰਨ ਲਓ ਆਮ ਸਿਵਿਲੀਅਨ ਦੀ ਗੱਲ ਕਰੀਏ, ਅਸੀਂ ਕਾਇਦੇ 'ਚ ਚੱਲਦੇ ਹਾਂ, ਸਾਡੇ ਚਲਾਨ ਹੁੰਦੇ ਆ, ਫਿਰ ਇਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ?
ਹੂੰ
ਸਵਾਲ ਤੇ ਇਹ ਹੈ ਨਾ।
ਬਿਲਕੁਲ ਮਿੰਟੂ ਜੀ। ਮਿੰਟੂ ਜੀ, ਖਬਰ ਤੋਂ ਹਟ ਕੇ ਕਮੈਂਟ ਹੈ, ਮੈਂ ਪੜ੍ਹ ਲੈਣਾ, ਸ਼ਾਇਦ ਅਜੇ ਪੁਸ਼ਟੀ ਤੇ ਹੋਣੀ ਬਾਕੀ ਹੋਣੀ ਹੈ। ਇਹ ਨਵ ਗੇਮਸ ਬਾਈ ਜੀ ਕੋਈ ਹੈਗੇ ਨੇ, ਇਹਨਾਂ ਨੇ ਲਿਖਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਬਿਆਲੀ ਦਿਨ ਦੀ ਛੁੱਟੀ ਮਿਲ ਰਹੀ ਹੈ ਜੀ ਜੇਲ੍ਹ ਦੇ ਵਿੱਚੋਂ, ਕੀ ਇਹ ਸੱਚ ਹੈ? ਤੇ ਹੁਣ ਇਹ ਕਮੈਂਟ ਆਪਾਂ ਸਾਂਭ ਕੇ ਰੱਖ ਲੈਂਦੇ ਹਾਂ ਫਿਰ।
ਨਹੀਂ, ਮੈਂ ਇਸ ਨੂੰ ਸੱਚ ਇਸ ਕਰਕੇ ਮੰਨਣ ਵਾਸਤੇ ਤਿਆਰ ਨਹੀਂ ਹਾਂ ਸਰ ਕਿ ਕਿਸੇ ਵੀ ਅੰਡਰ ਟ੍ਰਾਇਲ ਬੰਦੇ ਨੂੰ ਜਾਂ ਇਸ ਤਰ੍ਹਾਂ ਦੀ ਡਿਟੈਂਸ਼ਨ ਵਾਲੇ ਬੰਦੇ ਨੂੰ ਬਿਆਲੀ ਦਿਨ ਦੀ ਪੈਰੋਲ ਨਹੀਂ ਮਿਲਦੀ।
ਹੂੰ
ਬਿਆਲੀ ਦਿਨ ਦੀ ਪੈਰੋਲ ਮਿਲਦੀ ਹੈ ਸਾਹਿਬ ਜਿਹੜੇ ਪੱਕੇ ਕੈਦੀ ਹੁੰਦੇ ਆ।
ਜੀ।
ਠੀਕ ਹੈ ਨਾ ਜੀ?
ਹੂੰ
ਸੋ ਇਸ ਵਾਸਤੇ ਠੀਕ ਆ, ਮੰਨ ਲਓ ਖੁਦਾ ਨਾ ਖਾਸਤਾ ਅੰਮ੍ਰਿਤਪਾਲ ਸਿੰਘ ਹੀ ਨਹੀਂ, ਜੇ ਆਪਣੇ ਚੋਂ ਵੀ ਕੋਈ ਬੰਦਾ ਇਸ ਤਰ੍ਹਾਂ ਦੀ ਹਿਰਾਸਤ ਦੇ ਵਿੱਚ ਆ, ਉਹਦੇ ਘਰ ਐਮਰਜੈਂਸੀ ਹੈ ਕੋਈ ਪੈ ਗਈ ਆ, ਖੁਦਾ ਨਾ ਖਾਸਤਾ ਕੋਈ ਵਿਛੋੜਾ ਹੋ ਗਿਆ ਕਿਸੇ ਜੀ ਦਾ ਤੇ ਬਲੱਡ ਰਿਲੇਸ਼ਨ ਹੈ, ਬੰਦੇ ਦੀ ਹਾਜ਼ਰੀ ਜ਼ਰੂਰੀ ਹੈ, ਤਾਂ ਉਹ ਵੀ ਤਾਂ ਕੁਝ ਘੰਟਿਆਂ ਦੀ ਉਹ ਦਿੰਦੇ ਹੁੰਦੇ ਨੇ,
ਹੂੰ ਜੀ। ਹੂੰ ਮੋਹਲਤ ਕਹਿ ਲਓ ਨਾ ਇੱਕ ਤਰ੍ਹਾਂ ਦੀ।
ਪੈਰੋਲ ਹੁੰਦੀ ਹੈ ਕੁਝ ਘੰਟਿਆਂ ਦੀ।
ਹੂੰ ਹੂੰ ਜੀ।
ਤੇ ਜੇ ਕੋਈ ਆਮ ਬੰਦਾ ਹੋਵੇ, ਮਤਲਬ ਕਿ ਉਹਦੇ ਤੇ ਕੋਈ ਜ਼ਿਆਦਾ ਵੱਡੇ ਕੇਸ ਨਾ ਹੋਣ, ਤਾਂ ਉਹਨੂੰ ਕੋਈ ਦੋ ਚਾਰ ਦਿਨ ਦੀ, ਅੱਠ ਦਿਨ ਦੀ, ਦਸ ਦਿਨ ਦੀ ਐਮਰਜੈਂਸੀ ਛੁੱਟੀ ਮਿਲ ਜਾਂਦੀ ਆ।
ਹੂੰ
ਸੋ ਬਿਆਲੀ ਦਿਨ ਦੀ ਛੁੱਟੀ ਮਤਲਬ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਤਥਾਤਮਕ ਤੌਰ ਤੇ ਸਹੀ ਹੈ। ਇਸ ਨੂੰ ਤੁਸੀਂ ਕਨਫਰਮ ਕਰ ਲਓ।
ਜੀ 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 ਬਿਲਕੁਲ। ਬੱਲੀ ਸਾਹਿਬ ਵੀ ਕਹਿ ਰਹੇ ਨੇ ਕਿ ਹੋਏਗੀ ਤੇ ਰਿਹਾਈ ਹੋਏਗੀ ਜਾਂ ਪੰਜਾਬ ਸ਼ਿਫਟ ਕੀਤਾ ਜਾ ਸਕਦਾ, ਪਰ ਪੈਰੋਲ ਨਹੀਂ ਮਿਲ ਸਕਦੀ।
ਹਾਂਜੀ, ਮੈਂ ਉਹੀ ਕਹਿ ਰਿਹਾ ਨਾ, ਕਿਉਂਕਿ ਇਹ ਜਿਹੜੀ ਐਨ ਐਸ ਏ ਆ, ਲਾਈ ਤਾਂ ਇਸੇ ਕਰਕੇ ਗਈ ਆ ਕਿ ਬਈ ਰੋਕਥਾਮ ਵਾਲਾ ਕਾਨੂੰਨ ਹੈ ਨਾ, ਵੀ ਕਿਸੇ ਨੂੰ ਤੁਸੀਂ ਇੱਕ ਮਾਹੌਲ ਖਰਾਬ ਹੋਣ ਦੇ ਡਰੋਂ ਕਹਿੰਦੇ ਹੋ ਕਿ ਹਾਂਜੀ, ਤਾਂ ਫਿਰ ਉਹਨੂੰ ਇੰਨੀ ਲੰਮੀ ਪੈਰੋਲ ਦੇਣ ਦਾ ਤਾਂ ਮਤਲਬ ਕਿ ਤੁਸੀਂ ਫਿਰ ਰਿਹਾਈ ਕਰ ਸਕਦੇ ਹੋ ਉਹਨੂੰ।
ਬੱਲੀ ਸਾਹਿਬ ਜੀ। ਹੂੰ ਹੂੰ ਕਿਸੇ ਤਰ੍ਹਾਂ ਦੀ ਸਮਾਜਿਕ ਗਤੀਵਿਧੀ ਜਾਂ ਕੁਛ ਇੱਦਾਂ ਨਹੀਂ ਕਰ ਸਕਦੇ। ਹੂੰ ਹੂੰ ਹੂੰ।